ਮਕਦਮਾ ਨੰਬਰ 23/24 थाना सुल्तानविंड ਜਿਦੇ ਵਿੱਚ ਕੰਪਲੇਨੈਂਟ ਦਾ ਇੱਕ ਕਹਿਣਾ ਸੀ ਕਿ 17 ਤੇ 18 ਮਾਰਚ ਦੀ ਦਰਮਿਆਨੀ ਰਾਤ ਨੂੰ ਜਦੋਂ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ ਤਾਂ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ ਏਸੀ ਦੀ ਤਫਤੀਸ਼ ਨੂੰ ਫੋਲੋਅ ਅਪ ਕਰਦੇ ਹੋਏ ਏసీపీ ਸਾਊਥ ਦੀ ਅਗਵਾਈ ਹੇਠ थाना ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ ਇਹ ਹਨ ਆਕਾਸ਼ਦੀਪ ਉਰਫ ਕਾਸ਼ੀ ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿਮੂ ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਪਿੰਡ ਵਿਰਪਾਲ ਅਤੇ ਪੰਡੋਰੀ ਦੇ ਇਹਨਾਂ ਦੀ ਮੋਡਸ ਸੁਪਰੀਂਟੈਂਡੈਂਟ ਇਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਸਪੈਸ਼ਲੀ ਥਾਣਾ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਗੀ ਨੀਂਦ ਛੁੰਦੇ ਹਨ ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ ਜਦ ਆਕਾਸ਼ ਦੀਪ ਉਰਫ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਕਮਜ਼ੋਰ ਹੈ ਇੱਕ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾਂ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟਰੈਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰਸ ਸੌਰੇ ਹੁੰਦੇ ਸਨ ਉਹਨਾਂ ਦੇ ਬੈੱਡ ਸਾਈਡਸ ਤੋਂ ਮੋਬਾਈਲ ਫੋਨ ਕੈਸ਼ ਵਾਲਟ 골ਡ ਜੁਐਲਰੀ ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ ਇਹ ਵਾਲੀ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗਰਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ 2017 ਤੋਂ ਹੀ ਥਾਣਾ ਸੁਲਤਾਨਵਿੰਡ ਥਾਣਾ ਮਕਬੂਲਪੁਰਾ ਐਂਡ ਇਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ ਪਰ ਬਾਅਦ ਵਿੱਚ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੇਂਡੀ ਬਦਲੀ ਅਤੇ ਇੱਕ ਕਰੰਤ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ ਤਕਰੀਬਨ 25 26 ਸਾਲਾਂ ਦੇ ਹਨ ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਿਲ ਹਨ ਅਤੇ 골ਡ ਜੁਐਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਹੋਈ ਹੈ ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ 익ਸਪੈਕਟਡ ਹੈ ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦੇ ਜਿਹੜਾ ਮੋਡਸ ਆਪਰੇਂਡੀ ਹੈ ਇਸ ਤੇ ਹੋਰ ਰੌਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਤੇ ਉਸ ਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨੇ 9-10 ਵਜੇ ਜਾਗੇ ਹਨ ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ ਜਿਨ੍ਹਾਂ ਨੂੰ ਫੋਨ ਹੈ ਵੇਂਜੇ ਸਮਾਨ ਚੁਡੀਏ ਜੇ ਸਮਾਨ ਚਾਹਣਾ ਕੋਲ ਬੱਲੇ ਕੀ ਵੇਂਜੇ ਸਮਾਨ ਬੋਲੇ ਜੀ ਇਹ ਕਮਿਸ਼ਨਰੀ ਜੋ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰਿਆਂ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ ਜਿੱਥੇ ਬੰਦੇ ਵਿੱਚੋਂ ਨਹੀਂ ਨਹੀਂ ਜੀ ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ ਮੈਮ ਇਹ ਨਹੀਂ ਹੈ ਕਿ ਹੋਰ ਵੀ ਇਹਨਾਂ ਦੇ ਨਾਮ ਹੈਗੇ ਇਹਨਾਂ ਦੇ ਗੈਂਗ ਦੇ ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਨ ਨੇ ਜਿਹੜੇ ਇਸ ਵੇਲੇ ਫਰਾਰ ਹਨ ਜਲਦੀ ਕਾਬੂ ਹੋ ਜਾਣਗੇ ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਐ ਜਸ ਇਹ ਆਕਾਸ਼ਦੀਪ ਉਪਰ ਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ ਉਹਦੀ ਮੰਗੇਤਰ ਜਿਹੜੀ ਇਹਦੇ ਸਾਥ ਲੱਗੀ ਆ ਭੱਜਣ ਲੱਗਿਆਂ ਲੱਗੀ ਆ ਜੇ ਕਿ ਉਸ ਤਰ੍ਹਾਂ ਹੀ ਇਹਨਾਂ ਦੇ ਸਾਥ ਲੱਗੀ ਜਿਹੜੇ ਜੀ ਨਹੀਂ ਭੱਜਣ ਲੱਗਿਆਂ ਲੱਗੀ ਆ ਨਸ਼ੇ ਦੇ ਅੱਦੀ ਵੀ ਕਿ ਨਹੀਂ ਜੀ ਮਗਰ ਜੁਲੀ ਜਿਹੜੀ ਗਏ ਇਹਦਾ ਕੋਈ ਪੈਸਾ ਹੈਗਾ ਹਾਂ ਜੀ ਇਹਦੀ ਐਫ ਆਈ ਆਰ ਵੀ ਦਰਜ ਹੈਗੀ ਆ ਜੀ ਸਾਰੇ ਕ੍ਰਾਈਮ ਫਾਈਲ ਦੇ ਵੀ ਨੇ ਹੋਏ ਆ ਇਹ ਨਹੀਂ ਆ ਕੋਈ ਦਿਨ ਦੇ ਵੇਲੇ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ। ਹੁਣ ਪੁੱਛਦੇ ਕਿ ਇਹ ਮੋਬਾਈਲ ਨਾ ਵੱਲੋਂ ਜਿਹੜੇ ਚੋਰੀ ਆ ਕਿੱਥੇ ਗਏ ਨੇ 700 ਦੱਸਿਆ ਜਾ ਰਿਹਾ। ਜੀ ਇਹਨਾਂ ਦੀ ਇਦਾਂ ਹੈਗੇ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ। ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਪੁਰ ਦੇ ਏਰੀਆ ਵਿੱਚ ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅਜੇ ਤੱਕ ਚੋਰੀ ਕੀਤੇ ਨੇ। ਇਹ ਪਹਿਲੇ ਕਦੀ ਰੈਸਟ ਹੋਏ ਨਹੀਂ ਆ ਪਹਿਲੇ bail ਤੇ ਗਏ ਨਹੀਂ bail out ਹੋਏ ਨਹੀਂ। ਜਾਂ ਕੀ ਇਹ ਪਹਿਲੀ ਵਾਰ ਹੀ ਬਸ ਟਾਈਮ ਜੀ ਨਹੀਂ ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ ਇਹ ਜਿਹੜਾ ਨਵਾਂ ਮੋਟਰਸ ਅਪਰੈਂਡੀ ਹੈ ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਮੈਂ ਜਿੱਦਾਂ ਤੁਹਾਨੂੰ ਕੰਪਲੇਨਟਸ ਆਈਆਂ ਸੀ ਕਿ ਅਸੀਂ ਬੜੀ ਗੁਣੀ ਨੀਂਦ ਵਿੱਚ ਉੱਠਾ ਰਹੇ ਹਾਂ ਜਦੋਂ ਤੁਹਾਨੂੰ ਕੰਪਲੇਨਟ ਕੀਤੀ ਆ ਕਿ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਕੇ ਸਾਨੂੰ ਜੀ ਅਸੀਂ ਜਿਹੜੀ ਵੀ ਕੰਪਲੇਨੈਂਟਸ ਨੂੰ ਜੇ ਟੱਚ ਕਰ ਪਾਇਆ ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹੇਗੇ ਸਵੇਰੇ ਇਦਾਂ ਹੀ ਇੱਕ ਕੰਪਲੇਨੈਂਟ ਦਾ ਆਈ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇ ਦਾ ਵੀ ਇਸਤੇਮਾਲ ਕਰਦੇ ਸੀ ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀ ਕਰਕੇ ਇਹਨਾਂ ਦੀ ਮੋੜੇ ਸੁਪਰੈਂਡੀ ਹੋਰ ਜਾਣਾ ਹੈ ਮੈਡਮ ਇਸ ਸਿਟੀ ਵਿੱਚ ਐਕਟਿਵ ਰਹੇ ਸੀ ਕਿ ਸਿਵਲ ਐਂਡ ਇਨਫੈਕਟਿਵ ਰਹੇ ਸੀ ਜੀ ਇਸ ਸਿਟੀ ਵਿੱਚ ਐਕਟਿਵ ਸੀ ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾ ਕਰਦੇ ਸਨ ਇੱਕ ਤਾਂ ਇਹਨਾਂ ਲਈ ਭੱਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਏ ਆ ਉਹ ਵੱਖਰੀ ਗੱਲ ਹੈ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੇਂਡੀ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇਹ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ। ਮੈਂ ਇਹਨਾਂ ਨੂੰ ਕਾਬੂ ਜੋ ਕੀਤਾ ਵਾ ਇਹ ਚੋਰੀ ਦੀ ਕਿਸੇ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ। ਪਿੰਡ ਵੀਰਪਾਲ, ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਅਤੇ ਇੱਕ ਦੋਸ਼ੀ ਸੁਲਤਾਨ ਵਿੰਦ ਤੋ ਅਰੈਸਟ ਕੀਤਾ ਗਿਆ ਜੀ ਦੀ ਲੱਤ ਟੁੱਟੀ ਹੋਈ ਹੈ ਉਹ ਕਿਸ ਹਾਲਾਤ ਸੀ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰ ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਹੈ ਜੀ ਜੀ ਕੋਈ ਹਥਿਆਰ ਵੀ ਕੈਰੀ ਕਰਦੇ ਸੀ ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਦਾਂ ਡਰਾਉਣ ਦੇ ਧਮਕਾਉਣ ਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈਈ ਹੈ ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਗੀ ਨੀਂਦ ਛੁੰਦੇ ਸੀ ਉਹਨੇ ਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛ ਕੇ ਚਰਾਂਗੇ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਅੱਛਾ ਇੱਦੀ ਘਟਨਾਵਾਂ